ਸੱਜਣੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਐਮੀ ਵਿਰਕ। ਤੇ ਸੱਜਣੋ, 29/6/2025, ਯਾਨੀ ਕਿ 29 ਤਰੀਕ, 29 ਜੂਨ ਨੂੰ, ਕੱਲ੍ਹ ਨੂੰ ਪਿੰਡ ਹਸਨਪੁਰ ਨੇੜੇ ਮੁੱਲਾਂਪੁਰ ਦਾਖਾਂ, ਜ਼ਿਲ੍ਹਾ ਲੁਧਿਆਣਾ ਵਿਖੇ ਇਕੱਠ ਰੱਖਿਆ ਗਿਆ ਜੀ। ਇੱਥੇ ਸਾਡੇ ਬਜ਼ੁਰਗ, ਸਾਡੇ ਭਰਾ ਪਹੁੰਚ ਰਹੇ ਨੇ ਤੇ ਇਕੱਠ ਹੈਗਾ ਜੀ ਮੁਤੱਲਕ ਆਪਣੀਆਂ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹਨਾਂ ਦੇ, ਤੇ ਕਿਉਂਕਿ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਜੀ, ਥੋੜ੍ਹੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਿਹਦੇ ਵਿੱਚ ਕਬੂਤਰਬਾਜ਼ੀ ਹੈ, ਘੋੜਸਵਾਰੀ ਹੈ, ਘੋੜਿਆਂ ਦੀਆਂ ਰੇਸਾਂ ਨੇ, ਕੁੱਤਿਆਂ ਦੀਆਂ ਰੇਸਾਂ ਨੇ ਤੇ ਹੋਰ ਵੀ ਬਲਦਾਂ ਦੀਆਂ ਰੇਸਾਂ ਨੇ। ਇਹ ਸਾਰਿਆਂ ਦੇ ਮੁਤੱਲਕ ਜਿਹੜਾ ਉੱਥੇ ਇਕੱਠ ਰੱਖਿਆ ਗਿਆ। ਸੋ ਮੇਰੇ ਵੱਲੋਂ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਤੁਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੋ। ਪਿੰਡ ਹਸਨਪੁਰ ਹੈ ਜੀ ਤੇ ਤਰੀਕ ਹੈ ਕੱਲ੍ਹ ਦੀ, 29 ਤਰੀਕ, ਤੇ ਨੇੜੇ ਮੁੱਲਾਂਪੁਰ ਦਾਖਾਂ। ਧੰਨਵਾਦ ਸੱਜਣੋ, ਬਹੁਤ ਬਹੁਤ ਪਿਆਰ।
ਸਾਰੇ ਕਬੂਤਰਬਾਜ਼ਾਂ ਨੂੰ ਸਤਿ ਸ਼੍ਰੀ ਅਕਾਲ, ਸਤਨਾਮ ਬਣਾਲੀ ਬੰਨਿਓ। ਸਾਰਿਆਂ ਨਾਲੋਂ ਵੱਡੀ ਏਕਤਾ ਕਬੂਤਰਬਾਜ਼ਾਂ 'ਚ ਆ। ਸਾਰਿਆਂ ਨਾਲੋਂ ਵੱਡੀ ਏਕਤਾ ਕਬੂਤਰਬਾਜ਼ਾਂ ਦੇ ਵਿੱਚ ਆ। ਜੇ ਆਪਾਂ ਵੋਟਾਂ ਦੀ ਗੱਲ ਕਰੀਏ, ਜਿਹੜਾ ਐਦੂੰ ਆਹ ਇਲੈਕਸ਼ਨ ਛੱਡ ਕੇ ਤੇ ਜਿਹੜਾ ਓਦੂੰ ਪਹਿਲਾਂ ਇਲੈਕਸ਼ਨ ਹੋਇਆ ਸੀ, ਸਰਦੂਲਗੜ੍ਹ ਹਲਕੇ ਦੀ ਬਾਈ ਜੀ 6600 ਵੋਟ ਸੀ। ਸਰਦੂਲਗੜ੍ਹ ਹਲਕੇ ਦੀ 6600 ਵੋਟ ਸੀ। ਜਦੋਂ ਬਾਈ ਜੀ ਫੇਰ ਇਲੈਕਸ਼ਨ ਹੋਇਆ, ਜਿਹੜਾ ਹੁਣ ਸਰਕਾਰ ਚੱਲੀ ਜਾਂਦੀ ਆ, ਫੇਰ ਬਾਈ ਜੀ 7000 ਵੋਟ ਹੋ ਗਈ ਸਰਦੂਲਗੜ੍ਹ ਹਲਕੇ ਦੀ। ਤਾਂ ਜਦੋਂ ਹੁਣ ਕਾਪੀ ਦੇ ਉੱਤੇ ਅਸੀਂ ਉਹ ਮਾਰਿਆ, ਹੁਣ ਬਾਈ ਜੀ ਸਰਦੂਲਗੜ੍ਹ ਹਲਕੇ ਦੀ 8800 ਵੋਟ ਆ, 8800 ਵੋਟ ਆ। ਸਾਰਿਆਂ ਨਾਲੋਂ ਏਕਤਾ ਕਬੂਤਰਬਾਜ਼ਾਂ ਦੇ ਵਿੱਚ ਆ। 21 ਮੈਂਬਰੀ ਕਮੇਟੀ ਬਣੀ ਹੋਈ ਹੈ। ਜਿਹੜੀ ਆ ਪਿਛਲੇ ਇਲੈਕਸ਼ਨ ਤਲਵੰਡੀ ਸਾਬੋ ਹਲਕੇ ਦੀ ਬਾਈ ਜੀ 4500 ਵੋਟ ਸੀ, ਤਾਂ ਜੇ ਹੁਣ ਸਰਚ ਮਾਰੀਏ 6500 ਵੋਟ ਆ ਤਲਵੰਡੀ ਹਲਕੇ ਦੀ ਬਾਈ ਜੀ। ਤੇ ਸਾਰਿਆਂ ਨਾਲੋਂ ਜੇ ਆਪਾਂ ਫੰਡ ਦੀ ਗੱਲ ਕਰੀਏ ਤੇ ਫੰਡ ਸਾਨੂੰ ਬਾਹਰੋਂ ਆਉਂਦਾ ਗਾ, ਜਿਹੜੇ ਮੁੰਡੇ ਸਾਨੂੰ ਸਹਾਇਤਾ ਕਰਦੇ ਆ, ਉਹ ਅਸੀਂ ਫੰਡ ਕੋਲੇ ਨਹੀਂ ਰੱਖਦੇ। ਜੇ ਕੋਈ ਬੰਦਾ ਬਿਮਾਰ ਆ, ਅਸੀਂ ਸਾਰੇ ਦਾ ਸਾਰਾ ਫੰਡ ਬਿਮਾਰ ਬੰਦੇ ਤੇ ਲਾ ਦਿੰਦੇ ਆ। ਜੇ ਕਿਸੇ ਦੀ ਗੁੱਡੀ ਦਾ ਵਿਆਹ ਕਰਨਾ, ਅਸੀਂ ਉਹਨੂੰ ਵੀ ਫੰਡ ਦਿੰਦੇ ਆ। ਜੇ ਕਿਸੇ ਦੇ ਜਵਾਕ ਦਾ ਅੱਖਾਂ ਦਾ ਆਪਰੇਸ਼ਨ ਕਰਾਉਣਾ, ਅਸੀਂ ਉਹਨੂੰ ਵੀ ਫੰਡ ਦਿੰਦੇ ਆ। ਅਸੀਂ ਕੋਈ ਸਰਕਾਰ ਤੋਂ ਪੈਸਾ ਨਹੀਂ ਲੈਂਦੇ। ਅਸੀਂ ਜੋ ਮੇਰੇ ਭਰਾ ਬਾਹਰ ਕੈਨੇਡਾ ਦੇ ਵਿੱਚ ਬੈਠੇ ਆ, ਅਮਰੀਕਾ ਦੇ ਵਿੱਚ ਬੈਠੇ ਆ, ਅਸੀਂ ਉਹਨਾਂ ਤੋਂ ਫੰਡ ਲੈਂਦੇ ਆ ਬਾਈ ਜੀ। ਸਾਰਿਆਂ ਨਾਲੋਂ ਵੱਡੀ ਕਬੂਤਰਬਾਜ਼ੀ ਦੇ ਵਿੱਚ ਏਕਤਾ ਗੀ। ਜੇ ਕੋਈ ਸਾਡਾ ਬੰਦਾ ਡਾਊਨ ਵੀ ਹੋ ਜੇ, ਅਸੀਂ ਉਹਨੂੰ ਬਾਸ ਪਾ ਕੇ ਕਬੂਤਰਾਂ ਵਾਲੇ 200-200 ਰੁਪਈਆ ਪਾ ਕੇ ਉਹਨੂੰ ਬਾਈ ਜੀ ਖੜ੍ਹਾ ਕਰ ਲੈਂਦੇ ਆ। ਕੋਈ ਸਾਡੀ ਪਾਰਟੀ ਨਹੀਂ, ਠੀਕ ਹੈ ਨਾ ਬਾਈ ਜੀ? ਜਦੋਂ ਅਸੀਂ ਕਬੂਤਰਬਾਜ਼ੀ ਦੇ ਵਿੱਚ ਵੜ ਗਏ, ਉਦੋਂ ਸਾਡੀ ਕੋਈ ਪਾਰਟੀ ਨਹੀਂ ਹੈਗੀ। ਸਾਡੀ ਕਬੂਤਰਬਾਜ਼ੀ ਦੇ ਵਿੱਚ ਇੱਕ ਇੰਨਾ ਏਕਤਾ ਗਾ ਤੇ ਜਿਹੜਾ 100 ਕਿੱਲੇ ਵਾਲਾ ਗਾ, 100 ਕਿੱਲੇ ਵਾਲੇ ਦੇ ਮੰਜੇ ਦੇ ਉੱਤੇ।